ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਆਪਾਂ ਆ ਗੁੜ ਦਾ ਰੋੜਾ ਬਣਾਉਣ ਲੱਗੇ ਆ। ਇਹ ਰੋੜਾ ਬਣਾਉਣ ਬਾਰੇ ਸੰਗਤਾਂ ਨੂੰ ਸਾਰੀਆਂ ਨੂੰ ਪਤਾ ਕਿ ਜਿਹੜਾ ਨਵਾਂ ਜ਼ਮਾਨਾ, ਜਿਹੜੇ ਕੋਈ ਪੰਜੀ ਤੀਹ ਸਾਲ ਤੋਂ ਪਿਛਾਂਹ ਨੇ, ਨਿੱਕੇ ਆ, ਉਹਨਾਂ ਨੂੰ ਨਹੀਂ ਪਤਾ। ਇਹ ਰੋੜਾ ਇਸ ਤਰ੍ਹਾਂ ਬਣਾਈਦਾ ਵੀ ਆਪਾਂ ਆ ਇਹਦੇ ਵਿੱਚ ਤਿੰਨ ਚਾਰ ਚੀਜ਼ਾਂ ਲਈਆਂ ਨੇ, ਚਾਰ ਪੰਜ ਚੀਜ਼ਾਂ, ਜਿਹਦੇ ਵਿੱਚ ਆਪਾਂ ਜਵਾਰ ਦਾ ਆਟਾ ਜਵਾਰ ਦਾ ਆਟਾ ਤੇ ਕਾਲੇ ਚਣੇ ਜਿਹੜੇ ਭੁੱਜੇ ਮਿਲਦੇ ਬਾਜ਼ਾਰੋਂ, ਉਹ ਉਹ ਆਪਾਂ ਪਾ ਕੇ ਵਿੱਚ ਅਲਸੀ, ਵਿੱਚ ਬਾਜਰਾ ਤੇ ਵਿੱਚ ਕਣਕ, ਇਹ ਸਾਰੀਆਂ ਚੀਜ਼ਾਂ ਪੀਹ ਕੇ ਇੱਕ ਮਾਲ ਇੱਕ ਜਾਨ ਕੀਤੀਆਂ ਨੇ ਬਰਾਬਰ ਮਾਤਰਾ ਵਿੱਚ। ਤੇ ਹੁਣ ਆਪਾਂ ਕੜਾਹ ਦੇ ਨਾਲ ਜਿਹੜਾ ਗੁੜ ਲੱਗਿਆ ਰਿਹਾ ਆ, ਸੰਗਤਾਂ ਨੂੰ ਦਿਖਦਾ ਹੀ ਹੋਣਾ, ਉਹਦੇ ਵਿੱਚ ਆਪਾਂ ਸਾਰਾ ਇਹ ਪਾ ਦੇਣਾ। ਅੱਗ ਤੇਰੀ ਬਲ ਗਈ ਉਹ ਕਾਕੇ ਗਾਂਹ ਕਰ।
ਅੱਗਾ ਕਰ।
ਇਹਦੇ ਵਿੱਚ ਦੇਸੀ ਘਿਓ ਪਾਉਣਾ ਨਾਲ ਆਪਾਂ,
ਦੇਸੀ ਘਿਓ ਪਾ ਦੇ ਫਿਰ ਖਰਾਬ ਹੋ ਜਾਣੀ ਆ।
ਘੱਟ ਹੀ ਰੱਖਣੀ ਹੈ।
ਦੇਸੀ ਘਿਓ ਪਾ ਕੇ ਤੇ ਇਹਨੂੰ ਫਿਰ ਇਸ ਤਰ੍ਹਾਂ ਰਗੜ, ਹੁਣ ਨਾ ਡਾਵੀਂ, ਇਹਨੂੰ ਰਗੜਾ ਲਾ ਦੇਣਾ ਇਹਦਾ।
ਲੱਤ ਨਾ ਡਾਈ ਕਾਕਾ। ਆ ਕਰ ਲਾ ਕਾਕਾ ਦੇ ਵਿੱਚ ਨੂਨ ਦਾ।
ਓਏ ਇਹਨੂੰ ਹਿਲਾ ਕਾਕੇ, ਇਹਨੂੰ ਹਿਲਾ ਹਿਲਾ ਆ ਫੇਰ ਦਬਾ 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 ਫੇਰ ਤੇ ਸਾਰੀ ਦਬਾ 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 ਦਬਾ।
ਲਾ ਇਹਨੂੰ ਸਾਰੇ ਨੇ। ਭਾਵੇਂ
ਇਹਦੀ ਮਾਤਰਾ ਅਸੀਂ ਤਕਰੀਬਨ ਦੋ ਕਿਲੋ ਦੇ ਸਾਰੇ ਸਾਰਾ ਮਾਲ ਹੋਣਾ, ਦੋ ਢਾਈ ਕਿਲੋ, ਅੱਧਾ ਕਿਲੋ ਜੋ ਵੀ ਕੁਝ ਹੈਗਾ, ਅੱਧਾ ਅੱਧਾ ਕਿਲੋ ਸਾਰੀਆਂ ਚੀਜ਼ਾਂ।
ਇਹ ਆ ਲੈ ਆ ਲੈ ਕੇ ਫੇਰ ਕੇ ਆ ਵੀ ਚਾਰ ਫੇਰ ਜਿੱਧਰ ਕਰਦਾ ਵੀ ਚਾਰ ਕਰ।
ਅਲਸੀ ਥੋੜ੍ਹੀ ਜਿਹੀ ਘੱਟ ਪਾਈ ਆ ਤੇ ਚਣੇ ਬਰਾਬਰ, ਚਣੇ ਬਾਜਰਾ ਇੱਕ, ਚਣੇ ਇੱਕ, ਬਾਜਰਾ ਦੋ, ਜਵਾਰ ਦਾ ਆਟਾ ਤਿੰਨ, ਤੇ ਚਣੇ ਇੱਕ, ਬਾਜਰਾ ਦੋ, ਜਵਾਰ ਦਾ ਆਟਾ ਤਿੰਨ ਤੇ ਕਣਕ ਦਾ ਚਾਰ, ਤੇ ਅਲਸੀ ਜਿਹੜੀ ਆ ਅਸੀਂ ਤਕਰੀਬਨ ਥੋੜ੍ਹੀ ਪਾਈ ਆ। ਇਹ ਸਾਰੀਆਂ ਚੀਜ਼ਾਂ ਨੂੰ ਰਲਾ ਕੇ ਆਪਾਂ ਹੁਣੇ ਹੀ ਇਹ ਤਿਆਰ ਹੋ ਜਾਣਾ ਰੋੜਾ। ਅੱਗੇ ਆਪਾਂ ਪਿਛਲੇ ਸਾਲ ਦਾ ਜਿਹੜਾ ਬਣਿਆ ਇਹ ਹਜੇ ਮੁੱਕਦਾ ਹੀ ਫਿਰਦਾ, ਕੋਈ ਸੰਗਤ ਦੇ ਜੀ ਆਏ ਤੇ ਅਗਾੜੀ ਰੱਖ ਦਈਦਾ, ਕਿਸੇ ਨੂੰ ਪਤਾ ਨਹੀਂ ਲੱਗਦਾ ਕੀ ਆ। ਲ- ਅਗਲੇ ਪੋਸ਼ ਨੂੰ ਵੀ ਨਹੀਂ ਪਤਾ ਲੱਗਦਾ, ਪੁਰਾਣਾ ਪੋਸ਼ ਜਦੋਂ ਖਾਂਦਾ ਥੋੜ੍ਹਾ ਬਹੁਤਾ ਫੇਰ ਉਹਨੂੰ ਪਤਾ ਲੱਗ ਜਾਂਦਾ, ਤੇ ਨਵੇਂ ਪੋਸ਼ ਨੂੰ ਨਹੀਂ ਕੱਖ ਵੀ ਪਤਾ ਲੱਗਦਾ ਵੀ ਕੀ ਆ ਕੀ ਨਹੀਂ। ਸੋ ਸਾਧ ਸੰਗਤ ਜੀ, ਇਹਦਾ ਸਿਆਲ ਨਜ਼ਾਰਾ ਲਓ। ਸੌ ਦੋ ਸੌ ਗ੍ਰਾਮ ਰੋਜ਼ ਦਾ ਖਾਧਾ, ਸੌ ਕੀ ਬੜਾ ਹੁੰਦਾ, ਤੇ ਐਂ ਗਰਮੀ ਗੁਰਮੀ ਠੰਡ ਠੁੰਡ ਵੀ ਨਹੀਂ ਲੱਗਦੀ, ਤੇ ਨਾਲੇ ਆਪਣਾ ਸਵੇਰੇ ਚਾਹ ਚੂਹ ਦੇ ਨਾਲ ਰੱਜ ਪੂਰਾ ਹੋ ਜਾਂਦਾ ਆਪਣਾ, ਫਿਰ ਭੁੱਖ ਨਹੀਂ ਲੱਗਦੀ, ਭਾਵੇਂ ਗਿਆਰਾਂ ਬਾਰਾਂ ਵਜੇ ਰੋਟੀ ਖਾਓ। ਬਹੁਤ ਵਧੀਆ ਚੀਜ਼, ਤਾਕਤ ਬੜੀ। ਵਾਹ ਖਾਲਸਾ ਫਤਿਹ।
ਉਹ ਨਾਲ ਹੀ ਲੱਗ ਥੋੜਾ।